ਨਿਕਲ ਤਾਂ ਇਹ ਗੱਲਾਂ ਤਾਂ ਇਹ ਪਿਛਲੀ ਵਾਰ ਵੀ ਕਹਿੰਦੇ ਸੀਗੇ ਜੀ। ਜੇ ਅੜੀ ਇਹ ਕਰਦੇ ਨੇ ਤੇ ਅੜੀ ਸਾਨੂੰ ਵੀ ਕਰਨੀ ਆਉਂਦੀ ਹੈ।
ਕਿੱਲਾ ਠੋਕੀਆਂ ਹੋਈਆਂ ਸਰਕਾਰ ਨੇ।
ਕੋਈ ਚੱਕਰ ਨੀ, ਕਿੱਲਾ ਪੱਟਣੇ ਆਏ ਆ ਬਈ ਉਰਾ।
ਬਾਈ ਹਮੇ ਕਿੱਲਾ ਨਹੀਂ, ਸਰਕਾਰੇ ਕੱਢ ਦੇਣੀ ਹੈ।
ਇਸ ਵਕਤ ਅਸੀਂ ਸ਼ੰਭੂ ਬਾਰਡਰ ਤੇ ਖੜੇ ਹਾਂ, ਜਿੱਥੇ ਕੁਝ ਕੁ ਮੀਟਰ ਦੀ ਦੂਰੀ ਤੇ ਹਰਿਆਣਾ ਪੁਲਿਸ ਜਿਹੜੀ ਹੈ ਆਪਣਾ ਮੋਰਚਾ ਲਾ ਕੇ ਬੈਠੀ ਹੈ। ਹਰਿਆਣਾ ਪੁਲਿਸ ਲਗਾਤਾਰ ਕਿਸਾਨਾਂ ਨੂੰ ਰੋਕਣ ਦੇ ਲਈ ਲੱਗੀ ਹੈ, ਪਰ ਕਿਸਾਨਾਂ ਦੀ ਇੱਕ ਖਾਸੀਅਤ ਇਹ ਹੈ, ਕਹਿੰਦੇ ਜਿੰਨਾ ਮਰਜ਼ੀ ਲੋਕੀ ਇਕੱਠੇ ਹੋ ਜਾਣ, ਲੰਗਰ ਗੁਰੂ ਦੀ ਬਖਸ਼ ਹੈ, ਲੰਗਰ ਚੱਲਦਾ ਰਹੂਗਾ, ਬਿਨ ਰੁਕੇ ਲੰਗਰ ਚੱਲੂਗਾ। ਇਹ ਇਸ ਵਕਤ ਕਿੰਨੂਆਂ ਦਾ ਲੰਗਰ ਲਾਇਆ। ਸਾਡੇ ਨਾਲ ਨੌਜਵਾਨ ਭਾਈ ਮੌਜੂਦ ਨੇ। ਕਿੱਥੋਂ ਆਏ ਭਾਜੀ?
ਆਪਾਂ ਮਹਿਮਾ ਪਿੰਡ ਤੋਂ, ਰਾਜਪੁਰੇ ਲਾਗੇ।
ਰਾਜਪੁਰੇ ਤੋਂ।
ਹਾਂਜੀ।
ਅੱਛਾ, ਕਿਸ ਤਰ੍ਹਾਂ ਦੇਖ ਰਹੇ ਹੋ, ਕੁਝ ਦੂਰੀ ਤੇ ਅੱਜ ਕਿਸਾਨਾਂ ਨੂੰ ਰੋਕ ਕੇ ਪੁਲਿਸ ਖੜੀ ਹੈ, ਕਹਿੰਦੇ ਨਿਕਲ ਨਹੀਂ ਦੇਣਾ ਇਸ ਵਾਰ ਕਿਸਾਨਾਂ ਨੂੰ।
ਨਿਕਲ ਤਾਂ ਇਹ ਗੱਲਾਂ ਤਾਂ ਇਹ ਪਿਛਲੀ ਵਾਰ ਵੀ ਕਹਿੰਦੇ ਸੀਗੇ ਜੀ। ਗੱਲ ਇਹ ਹੈ ਕਿ ਮਾਲਕ ਦੀ ਕਿਰਪਾ ਹੈ, ਸ਼ਾਂਤੀ ਬਣਾਈ ਬੈਠੇ ਆ ਜਦੋਂ ਤੱਕ ਕੋਈ ਹੱਲ ਨਹੀਂ ਨਿਕਲਦਾ। ਜੇ ਨਾ ਕੁਝ ਨਿਕਲਦਾ ਦਿਖਿਆ ਤੇ ਆਪਣਾ ਉਹੀ ਪਿਛਲੀ ਵਾਰ ਵਾਂਗ ਫਿਰ ਜੇ ਅੜੀ ਇਹ ਕਰਦੇ ਨੇ ਤੇ ਅੜੀ ਸਾਨੂੰ ਵੀ ਕਰਨੀ ਆਉਂਦੀ ਹੈ।
ਜਿੰਨਾ ਚਿਰ ਸਾਡੇ ਆਗੂ,
ਪਿਆਰ ਨਾਲ ਉਨੀ ਦੇਰ ਚੱਲਾਂਗੇ ਜਿੰਨੀ ਦੇਰ ਇਹ ਪਿਆਰ ਨਾਲ ਬੈਠੇ ਨੇ।
ਅੱਛਾ, ਇਸ ਵਾਰ ਮਨਾ ਕੇ ਰਹੋਗੇ ਸਰਕਾਰ ਨੂੰ?
ਉਹ ਤਾਂ ਪਿਛਲੀ ਵਾਰ ਵੀ ਸਰਕਾਰ ਕਹਿੰਦੀ ਸੀ ਅਸੀਂ ਨਹੀਂ ਮੰਨਦੇ, ਪਿਛਲੀ ਵਾਰ ਵੀ ਮਨਾਤਾ ਸੀ, ਐਤਕੀ ਮਨਾ ਕੇ ਰਹਾਂਗੇ ਵੀਰੇ। ਬਾਕੀ ਦੇਖਦੇ ਹਾਂ, ਹਾਲੇ ਤਾਂ ਸਾਡੇ ਆਗੂ ਕਹਿੰਦੇ ਠੰਡੇ ਰਹੋ, ਜਿੰਨਾ ਚਿਰ ਆਗੂਆਂ ਦਾ ਹੁਕਮ ਨਹੀਂ ਆਉਂਦਾ ਉਦੋਂ ਤੱਕ ਕੋਈ ਕੁਝ ਨਹੀਂ ਕਰੂਗਾ।
ਇਹ ਕਹਿੰਦੇ ਮਨਾ ਕੇ ਰਹਾਂਗੇ, ਪਰ ਉਧਰ ਕਿੱਲਾ ਠੋਕੀਆਂ ਹੋਈਆਂ ਸਰਕਾਰ ਨੇ।
ਕੋਈ ਚੱਕਰ ਨੀ, ਕਿੱਲਾ ਪੱਟਣੇ ਆਏ ਆ ਬਈ ਉਰਾ, ਪੱਟ ਕੇ ਹੀ ਜਾਵਾਂਗੇ ਬਈ। ਇੱਕ ਵਾਰੀ ਜਥੇਦਾਰਾਂ ਦਾ ਆਰਡਰ ਹੋ ਜਾ ਬਸ ਇੱਕ ਵਾਰੀ, ਪਰ ਪੱਟ ਦੇਣੀਆਂ ਸਾਰੀਆਂ, ਕੋਈ ਚੱਕਰ ਨਹੀਂ ਬਈ, ਆਪਾਂ ਰੁਕੇ ਵੇ ਆ।
ਪਿਛਲੀ ਵਾਰ ਕਿਸਾਨ ਅੰਦੋਲਨ ਤੇ ਇਸ ਵਾਰ ਅੰਦੋਲਨ 'ਚ ਕਿੰਨਾ ਕੁ ਫਰਕ ਲੱਗਦਾ ਹੈ?
ਪਿਛਲੀ ਵਾਰ ਬਹੁਤ ਜ਼ਿਆਦਾ ਇਕੱਠ ਹੈ,
ਹਲੇ ਪਿਛਲੀ ਵਾਰ ਆਪਾਂ ਨੂੰ ਪਹਿਲਾਂ ਹੀ ਸਾਰਾ ਰੁੱਖ ਦੇਖਣ ਨੂੰ ਮਿਲ ਗਿਆ ਸੀ, ਇਹ ਹਲੇ ਸਿਰਫ ਸ਼ੁਰੂਆਤ ਹੈ। ਇਸ ਵਾਰ ਕਿੰਨਾ ਕੁ ਅੱਗੇ ਤੱਕ ਜਾਊਗਾ ਕਿਸੇ ਨੂੰ ਅੰਦਾਜ਼ਾ ਨਹੀਂਗਾ।
ਅੱਛਾ, ਇਸ ਵਾਰ ਸੌਖਾ ਲੱਗ ਰਿਹਾ, ਔਖਾ ਹੈ?
ਇਸ ਵਾਰ ਥੋੜਾ ਔਖਾ ਹੈ ਸਰ, ਕਿਉਂਕਿ ਸਰਕਾਰ ਜ਼ਿਆਦਾ ਅੜੀ ਕਰ ਰਹੀ ਹੈ, ਪਰ ਐਤਕੀ ਕਿੱਲਾ ਕੱਢਣਾ ਸਰਕਾਰ ਦੀ ਧੌਣ ਜੋ ਛੇਤੀ ਨਿਕਲ ਜੂਗਾ। ਹੁਣ ਥੋੜਾ ਜਿਹਾ ਆਗੂਆਂ ਨੇ ਰੁਕੇ ਹੋਏ ਆ, ਤਾਂ ਕਰਕੇ ਸਾਰੇ ਰੁਕੇ ਹੋਏ ਆ।
ਸਰਕਾਰ ਕਹਿੰਦੀ ਹੈ, ਕਹਿੰਦੇ ਕਿਸਾਨਾਂ ਦੇ ਗਲ 'ਚ ਕਿੱਲਾ ਫਸਿਆ ਉਹ ਕੱਢ ਕੇ ਰਹਾਂਗੇ, ਪਰ ਕਿਸਾਨ ਕਹਿੰਦੇ ਅਸੀਂ ਸਰਕਾਰ ਦੇ ਕੱਢਾਂਗੇ।
ਬਾਈ ਹਮੇ ਕਿੱਲਾ ਨਹੀਂ, ਸਰਕਾਰੇ ਕੱਢ ਦੇਣੀ ਹੈ। ਠੀਕ ਹੈ ਬਾਈ, ਕਿੱਲੇ ਕੁੱਲੇ ਦਾ ਬਹੁਤ ਛੋਟੀ ਗੱਲ ਹੈ। ਸਰਕਾਰ ਨੂੰ ਕਿੱਲੇ ਗੇਲੇ ਬੰਨ ਕੇ ਲਿਆਵੇਂਗੇ, ਹਮੇ ਪਿੰਡ ਬੰਨ ਲਿਆਵੇਂਗੇ, ਹੁਣ ਤੇ ਡੰਗਰਾਂ ਨੂੰ ਕੱਖ ਪਵਾਵੇਂਗੇ, ਸਭ ਕੁਝ ਕਰਾਂਗੇ, ਟੈਨਸ਼ਨ ਨਾ ਲਿਓ ਬਾਈ। ਇੱਕ ਵਾਰ ਉਰੇ ਤੋੜ, ਇੱਕ ਵਾਰ ਹੁਕਮ ਹੋ ਜੇ ਇੱਧਰ ਦੇ, ਐਤਵਾਰ ਤੱਕ ਦਾ ਟਾਈਮ ਹੈ ਵੀਰੇ, ਐਤਵਾਰ ਤੱਕ ਦੇਖ ਲਿਆ, ਜੇ ਐਤਵਾਰ ਤੱਕ ਨੇ ਮੰਨ ਗਏ ਤਾਂ ਠੀਕ ਹੈ, ਨਹੀਂ ਫਿਰ ਇਹਨਾਂ ਨੂੰ ਦਿਖਾਵੇਂ ਕਾਰਵਾਈ ਕਿਸ ਤਰ੍ਹਾਂ ਕਰੀ ਜਾ।
ਦਿੱਲੀ ਜਾ ਕੇ ਰਹਾਂਗੇ।
ਫਿਰ ਤਾਂ ਦਿੱਲੀ ਜਾ ਕੇ ਹੀ ਰਹਾਂਗੇ ਵੀਰੇ।
ਅੱਛਾ, ਇਹ ਕਹਿ ਰਹੇ, ਉਹ ਕਹਿੰਦੇ ਦਿੱਲੀ ਜਾ ਕੇ ਰਹਾਂਗੇ, ਨਾਲ ਦੇ ਸਾਥੀ ਕਹਿ ਰਹੇ ਦਿੱਲੀ ਜਾ ਕੇ ਰਹਾਂਗੇ। ਪੁਲਿਸ ਨੇ ਟੀਅਰ ਗੈਸ ਵੀ ਛੱਡ ਰਹੀ ਹੈ, ਕਹਿੰਦੇ ਇਹ ਵੀ ਉਰੇ ਮੁਸ਼ਕਲਾਂ ਆ ਰਹੀਆਂ ਨੇ,
ਇਹ ਛੋਟੀ ਮੋਟੀ ਮੁਸ਼ਕਲ ਦਾ ਕੋਈ ਚੱਕਰ ਨਹੀਂ ਹੈਗਾ ਜੀ ਆਪਾਂ ਨੂੰ, ਇਹ ਜੀ ਤਾਂ ਆਉਂਦੀਆਂ ਰਹਿੰਦੀਆਂ ਮੁਸ਼ਕਲਾਂ।
ਪਰ ਇਸ ਵਾਰ ਸਰਕਾਰਾਂ ਵੀ ਲੱਗੀਆਂ ਹੋਈਆਂ ਪੂਰੇ, ਉਹ ਵੀ ਕਹਿੰਦੇ ਤਿਆਰੀ ਹੈ, ਅਸੀਂ ਬੈਠੇ, ਆਓ ਇੱਕ ਵਾਰੀ।
ਆਪਣੀ ਵੀ ਪੂਰੀ ਤਿਆਰੀ ਹੈ ਵੀਰੇ, ਕੋਈ ਚੱਕਰ ਨਹੀਂ ਹੈਗਾ, ਪੂਰੀ ਤਿਆਰੀ ਖਿੱਚ ਕੇ ਆਏ ਹੋਏ ਆ।
ਅਸੀਂ ਭਾਜੀ ਸ਼ਾਂਤ ਇਸ ਕਰਕੇ ਬੈਠੇ ਹਾਂ, ਸਾਡੇ ਆਗੂਆਂ ਦਾ, ਜਥੇਬੰਦੀਆਂ ਦਾ ਹੁਕਮ ਹੈ ਵੀ ਜਿੰਨਾ ਚਿਰ ਉਹਨਾਂ ਦਾ ਹੁਕਮ ਨਹੀਂ ਹੁੰਦਾ ਅਸੀਂ ਸ਼ਾਂਤੀ ਨਾਲ ਬੈਠਾਂਗੇ, ਪਰ ਜਦੋਂ ਉਹਨਾਂ ਦਾ ਹੁਕਮ ਹੋ ਗਿਆ ਆਪਾਂ ਵੀ ਚੜ੍ਹਾਈ ਕਰ ਦਾਂਗੇ। ਕਿਸੇ ਤੋਂ ਦਬਣਾ ਨਹੀਂ, ਕਿਸੇ ਤੋਂ ਝੁਕਣਾ ਨਹੀਂਗਾ।
ਤਾਂ ਨਾ ਕਹਿੰਦੇ ਦਬਨ ਵਾਲਿਆਂ ਚੋਂ ਆ, ਨਾ ਝੁਕਣ ਵਾਲੇ। ਅੱਛਾ, ਝੁਕਾਉਣ ਵਾਲਿਆਂ ਚੋਂ ਹੈਗੇ ਫਿਰ ਆਪਣੇ punjabi?
ਉਹ ਤੇ ਹੈਗੇ ਆ ਜੀ, ਉਹ ਤੇ ਮਾਲਕ ਦੀ ਕਿਰਪਾ ਹੈ।
ਪਿਛਲੀ ਵਾਰ ਦੇਖਿਆ ਨਾ, ਮਾਫੀ ਮੰਗੀ ਸੀ ਨਾ ਵੀ ਬਾਈ ਮੈਂ ਮਾਫੀ ਮੰਗਦਾ, ਤਪੱਸਿਆ ਕਰੀ ਹੈ, ਮੇਰੀ ਗਲਤੀ ਹੋ ਗਈ। ਉਹ ਫਿਰ ਕਹਿਣ ਦੇ ਢੰਗ ਹੁੰਦੇ ਆ, ਪਰ ਕਿੱਲਾ ਨਿਕਲਿਆ ਨਾ, ਹੁਣ ਫੇਰ ਨਿਕਲ ਜੂ, ਕੋਈ ਬਾਤ ਨਹੀਂ, ਟੈਨਸ਼ਨ ਨਹੀਂ। ਕਿੰਨੇ ਦਿਨ ਬਿਠਾ ਲੇਗਾ ਸਾਨੂੰ ਇੱਥੇ, ਕਦੀ ਨਾ ਕਦੀ ਤਾਂ ਕਰੇਗਾ ਹੀ ਬਾਤ। ਹੁਣ ਰੋਜ਼ ਬੁਲਾਉਂਦਾ, ਆ ਜਾਓ ਕਰੋ ਮੀਟਿੰਗ, ਹੁਣ ਐਤਵਾਰ ਨੂੰ ਬੁਲਾਇਆ, ਕੁਛ ਨਾ ਕੁਛ ਤਾਂ ਕਰ ਰਿਹਾ।
ਕਿਤੇ ਐ ਤਾਂ ਨਹੀਂ ਹਥਿਆਰਾਂ ਬਦਲੇ ਕਿੰਨੂ ਹੀ ਚੱਲ ਰਹੇ ਹੁਣ ਇੱਥੋਂ ਦੀ?
ਨਾ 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 ਨਾ, ਇਹ ਪਤਾ ਹੀ ਨਾ ਕਿਹੜੀ ਕੌਮ ਹੈ, ਘਰ ਆਏ ਨੂੰ ਲੰਗਰ ਦੇਗੀ, ਜੇ ਚੜ ਕੇ ਆਇਆ ਫਿਰ ਕੁਛ ਹੋਰ ਵੀ ਮਿਲੂਗਾ।
ਤਾਂ ਘਰ ਆਇਆਂ ਨੂੰ ਕਹਿੰਦੇ ਲੰਗਰ ਜ਼ਰੂਰ ਦੇਣਾ ਹੈ, ਪਰ ਜਦੋਂ ਗੱਲ ਮੰਗਾਂ ਦੀ ਹੋਊਗੀ ਤਾਂ ਮਨਾ ਕੇ ਵੀ ਰਹਾਂਗੇ, ਆਪਣੀ ਹੱਕ ਨੂੰ ਲੈ ਕੇ ਵੀ ਰਹਾਂਗੇ। ਮੇਰੇ ਸਹਿਯੋਗੀ ਹੁਸਨ ਦੇ ਨਾਲ ਮੈਂ ਅਭਿਸ਼ੇਕ, teleteshan, ਸ਼ੰਭੂ ਬਾਰਡਰ।